ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਮੈਕਸ ਇੰਡੀਆ ਫੈਕਟਰੀ ਦੇ ਵਿੱਚੋਂ ਮਾਲ ਲੱਦ ਕੇ ਗੋਬਿੰਦਗੜ੍ਹ ਨੂੰ ਤੁਰਿਆ ਸੀ ਜੀ। 9 ਟਨ ਮਾਲ ਆ। ਜਦ ਮੈਂ ਮੋਰਿੰਡੇ ਵਾਲਾ ਰੋਡ ਜਿਹੜਾ ਰੋਪੜ ਤੋਂ ਜਾਂਦਾ ਇਹ ਹੈਗਾ, ਤਿੰਨ ਜਗ੍ਹਾ ਬੰਦ ਕੀਤਾ ਵਾ। ਮੈਂ ਵਾਇਆ ਚਮਕੌਰ ਸਾਹਿਬ ਘੁੰਮਿਆ। ਘੁੰਮਣ ਕਰਕੇ ਜਦ ਮੈਂ ਮੋਰਿੰਡਾ ਸ਼ਹਿਰ ਦੇ ਵਿੱਚ ਵੜਨ ਲੱਗਾ ਤਾਂ ਥੱਲਿਓਂ ਤਾਰਾਂ ਸਰਕਟ ਹੋਈਆਂ। ਹੋਣ ਕਰਕੇ ਜਦ ਮੈਂ ਉਹਨੂੰ ਦੇਖਿਆ, ਦੇਖਣ ਤੋਂ ਬਾਅਦ ਜਦ ਧੂੰਆਂ ਜਿਹਾ ਨਿਕਲਦਾ ਸੀ, ਮੈਂ ਪਾਣੀ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਬੁਝੀ। ਮੈਂ ਉੱਥੇ ਕੋਲ ਕੋਠੀਆਂ ਸੀ ਸਕੂਲ ਦਾ, ਉੱਥੋਂ ਬਚਾਉਣ ਦੀ ਉਹਨਾਂ ਨੂੰ ਖਾਤਰ ਗੱਡੀ ਦੇ ਵਿੱਚ ਬੈਠਿਆ। ਗੱਡੀ 'ਚ ਬੈਠ ਕੇ ਗੱਡੀ ਮੈਂ ਰੋਂਗ ਸਾਈਡ ਲਿਜਾ ਕੇ ਪੰਪ ਤੋਂ ਕੋਲ ਪੰਪ ਸੀ, ਪੰਪ ਨੂੰ ਬਚਾਉਂਦੇ ਹੋਏ ਗਾਹਾਂ ਜਾ ਕੇ ਗੱਡੀ ਨੇ ਅੱਗ ਭੜਕ ਪੈ ਗਈ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦੇਖੋ ਜੀ, ਹੁਣ ਸ਼ੋਰ ਦਾ ਪਤਾ ਕੋਈ ਨਹੀਂ ਹੈ, ਜਿਹਦਾ ਪਤਾ ਨਹੀਂ ਸ਼ੋਰ ਦਾ ਕਿੰਨਾ ਕਮਾਲ ਹੈ ਜੀ। ਹਾਂਜੀ, ਮੇਰਾ ਹੈਗਾ 7 8 6 7 ਲੱਖ ਰੁਪਏ।
ਟੋਟਲ ਕਿੰਨੇ ਦਾ ਹੋ ਗਿਆ ਜੀ?
ਹਾਂਜੀ, ਹੁਣ ਸ਼ੋਰ ਦਾ ਪਤਾ ਨਹੀਂ ਕਿੰਨਾ ਉਹਨਾਂ ਦਾ ਕਿੰਨਾ ਮਾਲ ਹੈ, ਕਿੰਨਾ ਬਿੱਲ ਵਿੱਚੇ ਫੂਕ ਹੋ ਕੇ, ਸਭ ਕੁਝ ਵਿੱਚੇ ਫੂਕ ਹੋ ਕੇ ਸਾਰਾ ਆਪਣਾ ਬਚਾਉਣਾ ਸੀਗਾ। ਮੈਂ ਕਿਹਾ ਮੇਰੇ ਸਾਰੇ ਕਾਗਜ਼ ਵੀ ਵਿੱਚੇ ਫੂਕ ਹੋ ਗਏ।
ਫਾਇਰ ਬ੍ਰਿਗੇਡ ਨੂੰ ਕਿਹਨੇ ਦੱਸਿਆ ਜੀ ਫਿਰ?
ਫਾਇਰ ਬ੍ਰਿਗੇਡ ਨੂੰ ਜੀ ਇੱਥੇ ਜਦ ਬੰਦੇ ਇਕੱਠੇ ਹੋਣ ਲੱਗ ਪਏ, ਮੈਂ ਬਹੁਤ ਫੋਨ ਲਾਏ ਜੀ। ਇਸ ਤਰ੍ਹਾਂ ਦੇਖੋ ਮੇਰੇ ਕੋਲ ਮੈਂ ਵੀ ਹੈਗਾ। ਹਾਂਜੀ ਹਾਂਜੀ, ਮੈਂ ਵੀ ਲਾਇਆ ਜੀ। ਮੇਰੀ ਗੱਲ ਕਿਸੇ ਨੇ ਫੋਨ ਚੱਕਿਆ ਨਹੀਂ, ਫਿਰ ਪਾਪਾ ਨੇ ਫੋਨ, ਹੋਰ ਦੋ ਤਿੰਨ ਮੁੰਡਿਆਂ ਨੇ ਫੋਨ ਲਾਏ, ਜਦੋਂ ਫਾਇਰ ਬ੍ਰਿਗੇਡ ਆਈ, ਜਦੋਂ ਅੱਗ ਮੱਚ ਗਈ।
ਸਵੇਰੇ 5 ਵਜੇ ਸੂਚਨਾ ਪ੍ਰਾਪਤ ਹੋਈ ਹੈ ਵੀ ਪਿੰਡ ਕਾਂਜਲੀ ਵਿਖੇ ਟਰੱਕ ਨੂੰ ਅੱਗ ਲੱਗ ਗਈ। ਸੂਚਨਾ ਦੀ ਪਾਲਣਾ ਕਰਦੇ ਹੋਏ ਫਾਇਰ ਟੈਂਡਰ ਲੈ ਕੇ ਮੌਕੇ 'ਤੇ ਘਟਨਾ ਵਾਲੇ ਸਥਾਨ 'ਤੇ ਪਹੁੰਚੇ ਤੇ ਅੱਗ ਜ਼ਿਆਦਾ ਹੋਣ ਕਾਰਨ ਅਸੀਂ ਹੋਰ ਸਟੇਸ਼ਨਾਂ ਤੋਂ ਵੀ ਫਾਇਰ ਟੈਂਡਰ ਦੀ ਮੰਗ ਕੀਤੀ, ਜਿਵੇਂ ਚਮਕੌਰ ਸਾਹਿਬ ਤੇ ਰੋਪੜ ਤੋਂ ਫਾਇਰ ਟੈਂਡਰ ਮੰਗਵਾ ਕੇ ਅੱਗ 'ਤੇ ਕਾਬੂ ਪਾਇਆ। ਸਾਡੇ 3 ਤੋਂ 4 ਘੰਟੇ ਲੱਗ ਗਏ ਜੀ ਅੱਗ 'ਤੇ ਕਾਬੂ ਪਾਉਣ ਨੂੰ।
ਕਿਸ ਚੀਜ਼ ਤੇ ਲੱਗੀ ਹੈ ਜੀ ਅੱਗ ਇਹ?
ਇਹ ਟਰੱਕ ਨੂੰ ਆ ਜੀ, ਵਿੱਚ ਪਲਾਸਟਿਕ ਦੀਆਂ ਕੋਇਲਾਂ ਪਈਆਂ ਜੀ।
ਆਪਣੇ ਪੰਪ ਦੇ ਅੱਗੇ ਅੱਜ ਤਕਰੀਬਨ 5:45 ਵਜੇ ਇੱਕ ਗੱਡੀ ਨੂੰ ਅੱਗ ਲੱਗੀ ਅਤੇ ਮੈਨੂੰ ਸਿਕਿਉਰਿਟੀ ਗਾਰਡ ਨੇ ਫੋਨ ਕਰਕੇ ਬੁਲਾਇਆ ਵੀ ਪੰਪ 'ਤੇ ਅੱਗ ਲੱਗ ਗਈ। ਜਦੋਂ ਆਪਾਂ ਆਏ ਪੰਪ 'ਤੇ ਦੇਖਿਆ ਤਾਂ ਉਹ ਡਰਾਈਵਰ ਨੇ ਬਚਾਓ ਕਰਨ ਦੇ ਮਾਰੇ ਪੰਪ ਤੋਂ ਥੋੜ੍ਹਾ ਅੱਗੇ ਲੈ ਕੇ ਗੱਡੀ। ਇੰਨੇ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ। ਗੱਡੀ ਦਾ ਟੋਟਲ ਨੁਕਸਾਨ ਹੋ ਗਿਆ। ਉਰੇ ਵੱਡਾ ਹਾਦਸਾ ਹੋਣ ਤੋਂ, ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾਅ ਰਿਹਾ। ਪੰਪ 'ਤੇ ਸਟੋਕ ਸੀਗਾ 8000 ਲੀਟਰ, 7000 ਲੀਟਰ ਤਕਰੀਬਨ ਪੈਟਰੋਲ ਸੀਗਾ ਅਤੇ ਪੰਪ ਉਸ ਟਾਈਮ ਕਲੋਜ਼ ਸੀਗਾ, ਕੋਈ ਗੱਡੀ 'ਚ ਸੇਲ ਸੂਲ ਨਹੀਂ ਅਤੇ ਉਹਦੀ ਬੰਦ ਸੀਗਾ ਅਤੇ ਇਹਦੇ ਕਾਰਨ ਬਹੁਤ ਵੱਡਾ ਬਚਾਅ ਹੋ ਗਿਆ।
ਇੱਥੇ ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਵੀ ਚਮਕੌਰ ਸਾਹਿਬ ਰੋਡ ਤੇ ਇੱਕ ਗੱਡੀ ਨੂੰ ਅੱਗ ਲੱਗੀ ਹੈ। ਅਸੀਂ ਜਦੋਂ ਪਹੁੰਚੇ ਹਾਂ ਤਾਂ ਕਿਸੇ ਰਾਹਗੀਰ ਨੇ ਫਾਇਰ ਬ੍ਰਿਗੇਡ ਨੂੰ ਫਿਰ ਪਹਿਲੇ ਹੀ ਫੋਨ ਕਰ ਦਿੱਤਾ ਸੀ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸੀ ਸਰ, ਤੇ ਅਸੀਂ ਪਹੁੰਚ ਚੁੱਕੇ ਹਾਂ। ਆ ਕੇ ਅਸੀਂ ਟ੍ਰੈਫਿਕ ਤੇ ਕਾਬੂ ਕੀਤਾ। ਅਸੀਂ ਟ੍ਰੈਫਿਕ ਵਾਲਿਆਂ ਨੂੰ ਡਿਵਰਟ, ਟ੍ਰੈਫਿਕ ਨੂੰ ਡਾਇਵਰਟ ਕਰਾਇਆ, ਰਸਤਿਆਂ ਬਾਰੇ ਜਾਣੂ ਕਰਾਇਆ ਵੀ ਤੁਸੀਂ ਤਾਂ ਇੱਧਰ ਨੂੰ ਲੰਘ ਜਾਓ, ਆਓ ਪਿੰਡ ਦੂਜੇ ਪਿੰਡ ਤੋਂ ਹੋ ਕੇ ਲੰਘ ਜਾਓ, ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਆ ਅੱਗ ਬੁਝਾਉਣ ਵਾਲਿਆਂ ਫਾਇਰ ਬ੍ਰਿਗੇਡ ਵਾਲੇ ਕੋਸ਼ਿਸ਼ ਕਰ ਰਹੇ ਨੇ।